ਭਾਰਤੀ ਕਿਸਾਨ ਯੂਨੀਅਨ ਏਕਤਾ Ugrahan ਵੱਲੋਂ ਚੋਣ ਪ੍ਰਚਾਰ ਨਾ ਕਰਨ ਦਾ ਫੈਸਲਾ ਕੀਤਾ ਗਿਆ ਜੀ, ਅਪੀਲ ਕੀਤੀ ਗਈ ਹੈ।
ਆਹ ਪੰਧੇਰ ਹੋਣੀ ਵੀ ਕਹਿੰਦੇ ਵੀ ਚੋਣਾਂ ਲੜਨੀਆਂ ਨਹੀਂ ਗੀਆਂ। ਹਰਿਆਣੇ ਵਿੱਚ ਬਹੁਤ ਸਾਰੇ ਵੱਡਾ ਸੈਗਮੈਂਟ ਹੈਗਾ ਇੱਕ, ਮੇਰੇ ਦੋਸਤ ਵੀ ਨੇ ਜਿਹੜੇ ਕਹਿੰਦੇ ਚੋਣਾਂ ਲੜਨੀਆਂ ਨਹੀਂ ਗੀਆਂ।
ਹੂੰ ਹੂੰ
ਤਾਂ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਕੌਣ ਚੋਣਾਂ ਲੜ ਰਿਹਾ ਉੱਥੇ? ਡੱਲੇਵਾਲ ਦੇ ਬਹੁਤ ਸਾਰੇ ਕਿਸਾਨ ਆਗੂ ਨੇ ਜਿਹੜੇ ਕਿ ਪੰਚਾਇਤੀ ਚੋਣਾਂ ਵਿੱਚ ਕਾਗਜ਼ ਭਰੀ ਫਿਰਦੇ ਆ।
ਭਾਰਤੀ ਕਿਸਾਨ ਯੂਨੀਅਨ ਏਕਤਾ Ugrahan ਵੱਲੋਂ ਚੋਣ ਪ੍ਰਚਾਰ ਨਾ ਕਰਨ ਦਾ ਫੈਸਲਾ ਕੀਤਾ ਗਿਆ ਜੀ, ਅਪੀਲ ਕੀਤੀ ਗਈ ਹੈ।
ਚੋਣ ਪ੍ਰਚਾਰ ਨਾ ਕਰਨ ਦੀ ਅਪੀਲ ਕੀਤੀ ਹੈ ਜੀ, ਚੋਣਾਂ ਦੇ ਵਿੱਚ ਪ੍ਰਚਾਰ ਕਰਨ ਤੋਂ ਰੋਕਿਆ ਗਿਆ।
ਹੂੰ
ਵੈਸੇ ਤਾਂ ਗੱਲ ਇਦਾਂ ਜੀ, ਮੈਨੂੰ ਇੱਕ ਹਾਸੀ ਵੀ ਆਉਂਦੀ ਹੈ। ਮੈਂ ਜਦੋਂ ਨਾ ਇਹ ਖਬਰ ਪੜ੍ਹ ਰਿਹਾ ਸੀਗਾ ਸਾਰੀ, ਤਾਂ ਮੈਂ ਇਕੱਲਾ ਹੀ ਬੈਠਾ ਹੱਸਣ ਲੱਗ ਪਿਆ।
ਹੂੰ
ਘਰਦੇ ਕਹਿੰਦੇ ਕੀ ਹੋ ਗਿਆ? ਮਾਨੇ ਨਹੀਂ, ਮੈਨੂੰ ਵੈਸੇ ਹਾਸੀ ਆ ਰਹੀ ਆ। ਜਦੋਂ ਨਾ ਕਹਿੰਦੇ ਕੋਈ ਗੱਲ ਸਾਹਮਣੇ ਖੜੀ ਹੁੰਦੀ ਆ ਤੇ ਤੁਹਾਨੂੰ ਉਹ ਗੱਲ ਉਲਟਾ ਪੁਲਟਾ ਨਜ਼ਰ ਆਏ, ਤੁਹਾਡੇ ਕਈ ਵਾਰੀ ਮਨ 'ਚ ਹਾਸੀ ਆ ਜਾਂਦੀ ਆ।
ਹੂੰ
ਹਾਸੀ ਇਹ ਆਈ ਆ ਵੀ ਸਾਡੇ ਡੱਲੇਵਾਲ ਸਾਹਿਬ ਨੇ ਤਾਂ ਰਾਜਨੀਤਿਕ ਗੈਰ ਰਾਜਨੀਤਿਕ ਮੁੱਦਾ ਬਣਾਈ ਬੈਠੇ ਆ ਵੀ ਅਸੀਂ ਰਾਜ ਚੋਣਾਂ ਲੜਨੀਆਂ ਨਹੀਂ ਗੀਆਂ, ਤੇ ਆਹ ਪੰਧੇਰ ਹੋਣੀ ਵੀ ਕਹਿੰਦੇ ਵੀ ਚੋਣਾਂ ਲੜਨੀਆਂ ਨਹੀਂ ਗੀਆਂ।
ਹੂੰ
ਹਰਿਆਣੇ ਵਿੱਚ ਬਹੁਤ ਸਾਰੇ ਵੱਡਾ ਸੈਗਮੈਂਟ ਹੈਗਾ ਇੱਕ, ਮੇਰੇ ਦੋਸਤ ਵੀ ਨੇ ਜਿਹੜੇ ਕਹਿੰਦੇ ਚੋਣਾਂ ਲੜਨੀਆਂ ਨਹੀਂ ਗੀਆਂ।
ਹੂੰ ਹੂੰ
ਤਾਂ ਹੁਣ ਪੰਚਾਇਤੀ ਚੋਣਾਂ ਦੇ ਵਿੱਚ ਕੌਣ ਚੋਣਾਂ ਲੜ ਰਿਹਾ ਉੱਥੇ? ਇਹਨਾਂ ਦੇ ਬੰਦੇ ਬਹੁਤ ਸਾਰੇ ਨੇ। ਡੱਲੇਵਾਲ ਦੇ ਬਹੁਤ ਸਾਰੇ ਕਿਸਾਨ ਆਗੂ ਨੇ ਜਿਹੜੇ ਕਿ ਪੰਚਾਇਤੀ ਚੋਣਾਂ ਵਿੱਚ ਕਾਗਜ਼ ਭਰੀ ਫਿਰਦੇ ਆ।
ਹੂੰ
ਕੋਈ ਪੰਚ ਦਾ ਕਾਗਜ਼ ਭਰਿਆ ਫਿਰਦਾ, ਕੋਈ ਸਰਪੰਚ ਦਾ ਕਾਗਜ਼ ਭਰਿਆ ਫਿਰਦਾ। ਇਹ ਚੋਣਾਂ ਨੇ ਹੈਗੀਆਂ ਤਾਂ ਚੋਣਾਂ ਨੇ ਦਵਿੰਦਰ ਜੀ, ਕਿਹਨੂੰ ਚੋਣਾਂ ਨੇ ਕਹਾਂਗੇ ਆਪਾਂ?
ਜੀ।
ਇਹ ਵੀ ਚੋਣਾਂ ਨੇ, ਸਗੋਂ ਬਹੁਤ ਕਮਾਲ ਚੋਣਾਂ ਨੇ, ਮੁੱਢਲੀ ਲੋਕਤੰਤਰ ਕੜੀ ਦੇ ਚੋਣਾਂ ਨੇ ਇਹ। ਇਹੀ ਤਾਂ ਚੋਣਾਂ ਨੇ ਜਿਹੜੀਆਂ ਅੱਗੇ ਤੇ ਅੱਗੇ ਬੰਦੇ ਨੂੰ ਵਧਾਉਂਦੀਆਂ ਨੇ।
ਹੂੰ
ਸਰਪੰਚ ਬਣਨ ਤੋਂ ਬਾਅਦ ਤਾਂ ਕਈ ਮੰਤਰੀ ਬਣ ਜਾਂਦੇ ਆ, ਸਰਪੰਚ ਬਣਨ ਤੋਂ ਬਾਅਦ ਮੰਤਰੀ ਬਣਦੇ ਆ ਕਈ ਬੰਦੇ। ਜਿਵੇਂ ਬੇਅੰਤ ਸਿੰਘ ਸਰਪੰਚ ਸੀ ਪਿੰਡ ਦਾ, ਮੁੱਖ ਮੰਤਰੀ ਬਣਿਆ ਸੀਗਾ ਉਹ।
ਹੂੰ
ਗੱਲ ਵੱਖ ਹੈ ਕਿ ਉਸਨੇ ਗਲਤ ਕੀਤਾ ਪੰਜਾਬ ਦੇ ਵਿੱਚ ਤੇ ਮਾਰਿਆ ਗਿਆ ਸੀਗਾ ਬੰਬ ਕਾਂਡ ਦੇ ਵਿੱਚ। ਪਰ ਉਹ ਦੇਖੋ ਤੁਸੀਂ ਵੀ ਕਿੱਡੀ ਵੱਡੀ ਗੱਲ ਆ ਇਹ ਵੀ ਕਿ ਸਰਪੰਚ ਦੀ ਬਹੁਤ ਵੱਡੀ, ਬਹੁਤ ਵੱਡੀ ਗੱਲ ਹੁੰਦੀ ਆ। ਉੱਥੇ ਹੀ ਉਹ ਕਹਿੰਦੇ ਸੀ ਚੋਣਾਂ ਨਹੀਂ ਲੜਨਾ, ਹੁਣ ਚੋਣ ਲੜਨ ਵਾਲਾ ਕੰਮ ਹੁਣ ਵੀ ਤੂੰ ਬਾਈਕਾਟ ਕਰ ਦੋ ਨਾ ਚੋਣਾਂ ਦਾ। ਭਾਵੇਂ ਕਿ ਚਲੋ Ugrahan ਨੇ ਕਹਿੰਦਾ ਪ੍ਰਚਾਰ ਨਹੀਂ ਕਰਨਾ ਸੀ, ਪਰ ਕਿਹੜੀ ਚੋਣਾਂ ਦੇ ਪ੍ਰਚਾਰ ਨਹੀਂ ਕਰਨਾ ਇਹ ਮੈਂ ਸਹੀ ਸਪਸ਼ਟ ਨਹੀਂ ਕਰ ਸਕਿਆ ਖਬਰ ਦੇ ਵਿੱਚੋਂ, ਮੈਨੂੰ ਸਮਝ ਨਹੀਂ ਆਇਆ ਕਿਹੜੀ ਚੋਣ ਦਾ ਬਾਈਕਾਟ, ਕੀ ਸਰਪੰਚੀ ਚੋਣ ਦਾ ਬਾਈਕਾਟ, ਉਹਨਾਂ ਦਾ ਪ੍ਰਚਾਰ ਨਹੀਂ ਕਰਨਾ ਉਹਨੇ।
ਹੂੰ
ਹਮਾਰਾ ਕਿਸਾਨ ਤਾਂ ਜਿਹੜੇ ਹੈਗੇ ਆ, ਜ਼ਿਮੀਂਦਾਰ ਤਾਂ ਹੈਗੇ ਆ, ਚੋਣਾਂ ਲੜ ਰਹੇ ਨੇ ਪਿੰਡਾਂ ਦੇ ਵਿੱਚ।
ਹੂੰ
ਜ਼ਿਮੀਂਦਾਰਾਂ ਤੋਂ ਬਿਨਾਂ ਪਿੰਡਾਂ ਦੀ ਚੋਣ ਸੰਪੰਨ ਹੋ ਹੀ ਨਹੀਂ ਸਕਦੀ।
ਅੱਛਾ, ਵੋਟਰ ਵੀ ਨੇ।
ਵੋਟਰ ਵੀ ਨੇ। ਨਹੀਂ ਨਹੀਂ, ਜ਼ਿਮੀਂਦਾਰ ਤੋਂ ਬਿਨਾਂ ਧਰਮਿੰਦਰ ਜੀ ਪਿੰਡਾਂ ਦੀ ਸਰਪੰਚ ਦੀ ਚੋਣ ਸੰਪੰਨ ਨਹੀਂ ਹੋ ਸਕਦੀ, ਪੂਰੀ ਨਹੀਂ ਹੋ ਸਕਦੀ।
ਹੂੰ
ਜ਼ਿਮੀਂਦਾਰ ਚੋਣਾਂ ਚੋਂ ਬਾਹਰ ਨਿਕਲ ਗਿਆ ਤੇ ਚੋਣ ਹੀ ਡੈਮੇਜ, ਖਤਮ, ਚੋਣ ਹੋ ਹੀ ਨਹੀਂ ਸਕਦੀ।
ਹੂੰ
ਭਾਵੇਂ ਕਿ ਕਿਸੇ ਦਲਿਤ ਨੂੰ ਰਿਜ਼ਰਵੇਸ਼ਨ ਨਾਲ ਸਰਪੰਚ ਬਣਾਇਆ ਜਾ ਰਿਹਾ, ਉੱਥੇ ਵੀ ਜ਼ਿਮੀਂਦਾਰ ਦੀ ਚੱਲਦੀ ਆ।
ਬੜੀ ਵੱਡੀ ਗੱਲ ਤੁਹਾਨੂੰ ਕਹਿਣ ਲੱਗਿਆ ਮੈਂ। ਭਾਵੇਂ ਕਿ ਕੋਈ ਦਲਿਤ ਔਰਤ ਹੈਗੀ ਆ, ਉਹ ਤੋਂ ਸਰਪੰਚ ਬਣਨ ਜਾ ਰਹੀ ਆ, ਉੱਥੇ ਵੀ ਜ਼ਿਮੀਂਦਾਰ ਤੇ ਚੱਲਦੀ ਆ। ਭਾਵੇਂ ਕਿ ਕੋਈ ਦਲਿਤ ਜਨਰਲ ਔਰਤ ਸਰਪੰਚ ਬਣ ਗਈ, ਉੱਥੇ ਵੀ ਉਹਦੇ ਘਰ ਵਾਲੇ ਚੱਲਦੇ, ਜ਼ਿਮੀਂਦਾਰ ਤੇ ਚੱਲਦੀ ਆ। ਜ਼ਿਮੀਂਦਾਰ ਤੋਂ ਬਿਨਾਂ ਪਿੰਡਾਂ ਦਾ ਕਿਵੇਂ ਚੱਲ ਸਕਦਾ ਜੀ ਕਾਰੋਬਾਰ? ਚੋਣਾਂ ਦਾ ਚੱਲ ਹੀ ਨਹੀਂ ਸਕਦਾ। ਝੂਠ ਬੋਲ ਰਹੇ ਹੋਵਾਂਗੇ ਅਸੀਂ ਜੇਕਰ ਚਲਾਵਾਂਗੇ ਅਸੀਂ ਇਸ ਗੱਲ ਨੂੰ ਲੈ ਕੇ। ਠੀਕ ਹੈ ਸਰ। ਸੋ ਇਸ ਕਰਕੇ ਮੈਂ Ugrahan ਸਾਹਿਬ ਦੀ ਇਸ ਚੋਣ ਪ੍ਰਚਾਰ ਨਾ ਕਰਨ ਦੀ ਅਪੀਲ ਦੇ ਉੱਪਰ ਇਹ ਗੱਲ ਮੈਨੂੰ ਯਾਦ ਆ ਗਈ ਵੀ ਯਾਰ ਇਹ ਗੱਲ ਤਾਂ ਪੱਕੀ ਆ ਵੀ ਚੋਣ ਚਲੋ ਪ੍ਰਚਾਰ ਕਰੋ ਭਾਵੇਂ ਨਾ ਕਰੋ BKU Ugrahan ਦੇ ਮਾਲਕੋ, ਪਰ ਤੁਸੀਂ ਯਾਦ ਰੱਖੋ ਕਿ ਚੋਣਾਂ ਤੋਂ ਬਿਨਾਂ ਸਾਡਾ ਹੀਲਾ ਨਹੀਂ ਕੋਈ ਹੈਗਾ। ਚੋਣਾਂ ਤੋਂ ਬਿਨਾਂ ਸਾਡਾ ਕੋਈ ਹੀਲਾ ਨਹੀਂ। ਜੇਕਰ ਜੁਰਤ ਦਿਖਾਈ ਕੇਜਰੀਵਾਲ ਨੇ, ਇੱਕ ਨਵਾਂ ਸੈਗਮੈਂਟ ਖੜਾ ਕੀਤਾ, ਪੰਜਾਬ ਦੇ ਵਿੱਚ ਆਇਆ ਉਹ, ਇੱਥੇ ਪ੍ਰਧਾਨ ਮੁੱਖ ਮੰਤਰੀ ਦਾ ਜਿਹੜਾ ਕਿ ਅਹੁਦੇਦਾਰ ਬਣਾਤਾ ਭਗਵੰਤ ਮਾਨ ਨੂੰ ਤੇ ਲੋਕਾਂ ਨੇ ਉਹਨੂੰ ਚੁਣ ਲਿਆ। ਇਹ ਚੋਣਾਂ ਵਿੱਚ ਅੱਜ ਤੁਹਾਡੇ ਉੱਪਰ ਬੈਠਾ ਮੁੱਖ ਮੰਤਰੀ ਬਣਿਆ, ਇਹ ਚੋਣਾਂ ਦਾ ਕਾਰਨ ਹੀ ਹੈ। ਅੱਜ ਉਹ ਲੋਕਾਂ ਦੀ ਗੱਲਾਂ, ਉਹ ਲੋਕਾਂ ਦੇ ਹਿੱਤ ਵਿੱਚ ਫੈਸਲੇ ਵੀ ਕਰੀ ਜਾਂਦਾ, ਭਾਵੇਂ ਲੋਕ ਉਹ 'ਤੇ ਖੁਸ਼ ਵੀ ਨੇ, ਬਹੁਤ ਸਾਰੇ ਲੋਕ ਖੁਸ਼ ਨਹੀਂ ਹੈਗੇ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਵਿਰੋਧੀ ਨੇ ਭਗਵੰਤ ਮਾਨ ਦੇ, ਉਹ ਕਦੇ ਖੁਸ਼ ਨਹੀਂ ਹੋਣਗੀਆਂ, ਭਾਵੇਂ ਉਹ ਜੋ ਕੁਝ ਵੀ ਕਰ ਦੇਵੇ, ਉਹ ਨਹੀਂ ਕਦੇ ਖੁਸ਼ ਹੋਣਗੀਆਂ। ਠੀਕ ਹੈ ਜੀ। ਸੋ ਚਲੋ ਭਗਵੰਤ ਮਾਨ ਦੀ ਗੱਲ ਆਪਾਂ ਵਿੱਚੋਂ ਹੀ ਛੇੜ ਲਈ ਤੇ ਪਰ ਚੋਣਾਂ ਤੋਂ ਬਿਨਾਂ ਸਾਡਾ ਭਾਰਤ ਚੱਲ ਹੀ ਨਹੀਂ ਸਕਦਾ।